ਹਰਿਆਣੇ ਦੇ ਬਾਰਡਰਾਂ ਤੇ ਸਾਡੇ ਤੇ ਜ਼ੁਲਮ ਕੀਤੇ, ਕਿਵੇਂ ਦੇਸ਼ ਦੀ ਰਾਜਧਾਨੀ ਤੇ ਨਹੀਂ ਜਾਣ ਦਿੱਤਾ, ਕਿਵੇਂ ਸਾਡੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, ਇਹ ਪੱਖ ਲੋਕਾਂ 'ਚ ਉਜਾਗਰ ਕਰਾਂਗੇ। ਸਾਨੂੰ ਲੱਗਦਾ ਸਰਕਾਰ ਦਾ ਸਰੀਰ ਇੱਕੋ ਜਿਹਾ ਹੁੰਦਾ। ਅਸੀਂ ਪੰਜਾਬ 'ਚ ਐਕਸ਼ਨ ਕਰੀਏ, ਹਰਿਆਣੇ 'ਚ ਕਰੀਏ, ਸਰਕਾਰਾਂ ਸਾਰੀਆਂ ਇੱਕੋ ਜਿਹੀਆਂ, ਸੈਂਟਰ ਵੀ ਤੁਹਾਡੇ ਨਹੀਂ ਹੈਗਾ। ਸਾਡੇ ਕੋਲ ਨਿੱਜੀ ਇੰਟਰਸਟ ਨਹੀਂ ਹੈਗੇ, ਤਾਂ ਲੋਕ ਸਾਡੇ ਸਮਰਥਨ ਨੇ। ਜੋ ਕੁਝ ਵੀ ਰੇਲ ਸੜਕ ਜਾਂ ਸੜਕ ਜਾਮ ਆ, ਉਹਦੇ ਲਈ ਕੇਂਦਰ ਜ਼ਿੰਮੇਵਾਰ ਹੈ। ਵਿਸ਼ੇਸ਼ ਕਰਕੇ ਪੀਸਫੁਲੀ ਢੰਗ ਨਾਲ ਆਪਣਾ ਅੰਦੋਲਨ ਕਰਕੇ ਆਪਣੀਆਂ ਮੰਗਾਂ ਮਨਾਉਣਾ, ਹੁਣ ਉਹਨੂੰ ਭਾਜਪਾ ਵਿਰੋਧੀ ਧਿਰਾਂ ਦੇ ਨਾਂ ਤੇ ਜਾਂ ਉਹਨਾਂ ਦੇ ਮੋਢਿਆਂ ਤੇ ਸੁੱਟ ਕੇ ਆਪ ਬਚਣਾ ਚਾਹੁੰਦੀ, ਬਚਿਆ ਨਹੀਂ ਜਾਣਾ ਹੈਗਾ। ਉਹਨਾਂ ਨੇ 10 ਸਾਲ ਰਾਜ ਕੀਤਾ, ਉਹ ਸਾਡੇ ਸਵਾਲਾਂ ਦੇ ਅੱਜ ਜਵਾਬ ਦੇਣ ਤੋਂ ਭੱਜ ਰਹੇ ਨੇ। ਤਾਂ ਭਾਜਪਾ ਕੋਲੇ ਸਾਡੇ ਸਵਾਲਾਂ ਦੇ ਜਵਾਬ ਹੈ ਨਹੀਂਗੇ।
ਸੋ ਹੱਕੀ ਮੰਗਾਂ ਨੂੰ ਲੈ ਕੇ ਸ਼ੁਰੂ ਹੋਇਆ ਦੂਜਾ ਕਿਸਾਨ ਅੰਦੋਲਨ 76ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ, ਪਰ ਹਲੇ ਤੱਕ ਕਿਸਾਨਾਂ ਦੀਆਂ ਮੰਗਾਂ ਦੇ ਉੱਪਰ ਕੋਈ ਵੀ ਗੌਰ ਨਹੀਂ ਕੀਤਾ ਗਿਆ, ਜਿਸ ਕਰਕੇ ਰੋਸ ਵੱਧਦਾ ਜਾ ਰਿਹਾ। ਤੇ ਅੱਗੇ ਦੀ ਕੀ ਅੰਦੋਲਨ ਦੀ ਰਣਨੀਤੀ ਰਹਿਣ ਵਾਲੀ ਹੈ, ਇਸ ਸੰਬੰਧੀ ਵਧੇਰੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ Sarwan Singh Pandher ਨੇ। ਪੰਧੇਰ ਸਾਹਿਬ, 76 ਦਿਨ ਹੋ ਚੁੱਕੇ ਨੇ ਅੰਦੋਲਨ ਨੂੰ, ਹੁਣ ਅੱਗੇ ਦੀ ਕੀ ਪਲੈਨਿੰਗ ਹੈਗੀ ਹੈ, ਕਿ ਕਿਵੇਂ ਅੰਦੋਲਨ ਅੱਗੇ ਵਧਣਾ?
ਦੇਖੋ, ਅੰਦੋਲਨ ਦੇ ਵਿੱਚ ਇਸ ਅੰਦੋਲਨ ਨੂੰ ਹੋਰ ਅੱਗੇ ਤੋਰਨ ਲਈ ਆਪਾਂ 22 ਮਈ ਦਾ ਐਲਾਨ ਕੀਤਾ ਹੈਗਾ ਵੀ ਜਿਵੇਂ ਹੁਣ ਕੰਮ ਧੰਦਾ ਰੁੱਤ ਮੁੱਕ ਗਈ, ਵੀ 22 ਮਈ ਨੂੰ ਚਾਹੇ ਸ਼ੰਭੂ ਹੋਵੇ, ਚਾਹੇ ਖਨੌਰੀ ਹੋਵੇ, ਡੱਬਵਾਲੀ ਹੋਵੇ, ਰਤਨਪੁਰਾ ਰਾਜਸਥਾਨ ਹੋਵੇ, ਚ ਵੱਡੇ ਇਕੱਠ ਲੱਖਾਂ ਵਰਗੇ ਹੋਣਗੇ। ਔਰ ਮੋਰਚਾ ਜਿਹੜਾ ਕੰਮ ਕਰ ਕਰਕੇ ਥੋੜ੍ਹੀ ਗਿਣਤੀ ਕਰੀ ਸੀ, ਉਹ ਪੂਰੀਆਂ ਬੁਲੰਦੀਆਂ ਤੇ, ਔਰ ਵੱਡਾ ਇਕੱਠ ਮਤਲਬ ਸੋਚ ਤੋਂ ਵੱਧ ਵੀ ਸਰਕਾਰ ਦੀ ਤੋਂ। ਅਸੀਂ ਇੱਕ ਵਾਰੀ ਫਿਰ ਮੋਦੀ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ। ਹੋਇਆ ਹੀ ਆ ਵੀ ਕਿਵੇਂ ਉਹਨੇ ਹਰਿਆਣੇ ਦੇ ਬਾਰਡਰਾਂ ਤੇ ਸਾਡੇ ਤੇ ਜ਼ੁਲਮ ਕੀਤੇ, ਕਿਵੇਂ ਦੇਸ਼ ਦੀ ਰਾਜਧਾਨੀ ਤੇ ਨਹੀਂ ਜਾਣ ਦਿੱਤਾ, ਕਿਵੇਂ ਸਾਡੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, ਇਹ ਪੱਖ ਲੋਕਾਂ 'ਚ ਉਜਾਗਰ ਕਰਾਂਗੇ। ਦੂਜਾ, ਹਰਿਆਣੇ ਵਿੱਚ 3 ਯਾਤਰਾਵਾਂ ਹਰ ਪਿੰਡ ਵਿੱਚ ਗੱਲ ਜਾਣ ਨੂੰ ਸ਼ੁਰੂ ਹੋ ਰਹੀਆਂ। 19 ਮਈ ਨੂੰ ਕੈਥਲ ਦੇ ਵਿੱਚ ਵੱਡੀ ਮਹਾਂਪੰਚਾਇਤ ਹਰਿਆਣੇ 'ਚ ਵੀ ਹੋਊਗੀ। ਤੋ ਇਹ ਦੋ ਪ੍ਰੋਗਰਾਮ ਆਲਰੇਡੀ ਸਾਡੇ ਐਲਾਨ ਕੀਤੇ ਹੋਏ ਨੇ ਔਰ ਅਸੀਂ ਸਰਕਾਰ ਤੇ ਫੁੱਲ ਫਲੱਡ ਮੋਰਚੇ ਦੀਆਂ ਮੰਗਾਂ ਮੰਨਣ ਵਾਸਤੇ ਤੇ ਨੌਜਵਾਨ ਰਿਹਾ ਕਰਨ ਵਾਸਤੇ ਦਬਾਅ ਜਨਤਕ ਤੌਰ ਤੇ ਵਧਾਵਾਂਗੇ।
ਸੋ ਜਿਸ ਤਰ੍ਹਾਂ ਨਾਲ ਰੇਲਵੇ ਟਰੈਕ ਵੀ ਤੁਸੀਂ ਜਾਮ ਕੀਤਾ ਹੋਇਆ ਹੈਗਾ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਪਰ, ਅੱਜ ਤਕਰੀਬਨ 16ਵੇਂ ਦਿਨ ਦੇ ਵਿੱਚ ਉਹ ਜਿਹੜਾ ਕਿ ਧਰਨਾ ਸ਼ਾਮਲ ਹੋ ਚੁੱਕਿਆ ਹੈ। ਇਸ ਧਰਨੇ ਦਾ ਕੀ ਪੰਜਾਬ ਦੇ ਉੱਪਰ ਕੋਈ ਅਸਰ ਤਾਂ ਪੈ ਰਿਹਾ, ਕਿ ਹਰਿਆਣੇ ਤੇ ਇਸ ਦਾ ਕੋਈ ਇਫੈਕਟ ਨਜ਼ਰ ਆ ਰਿਹਾ ਹੈ? ਕੋਈ ਗੱਲਬਾਤ ਹੋਈ ਹੈ ਹਲੇ ਤੱਕ ਕਿ ਉਹਨਾਂ ਦੀ ਕਦੋਂ ਤੱਕ ਰਿਹਾਈ ਹੋ ਸਕਦੀ?
ਸਾਨੂੰ ਲੱਗਦਾ ਸਰਕਾਰ ਦਾ ਸਰੀਰ ਇੱਕੋ ਜਿਹਾ ਹੁੰਦਾ। ਅਸੀਂ ਪੰਜਾਬ 'ਚ ਐਕਸ਼ਨ ਕਰੀਏ, ਹਰਿਆਣੇ 'ਚ ਕਰੀਏ, ਸਰਕਾਰਾਂ ਸਾਰੀਆਂ ਇੱਕੋ ਜਿਹੀਆਂ, ਸੈਂਟਰ ਵੀ ਤੁਹਾਡੇ ਨਹੀਂ ਹੈਗਾ। ਹਾਂ, ਸਰਕਾਰ ਸਾਡਾ ਜ਼ੋਰ ਲਵਾਉਣਾ ਚਾਹੁੰਦੀ, ਸਬਰ ਪਰਖਣਾ ਚਾਹੁੰਦੀ ਆ, ਇਹ ਸਰਕਾਰ ਦੀ ਨੀਤ ਹੈਗੀ ਆ। ਜਿੱਥੋਂ ਤੱਕ ਹੈਗਾ ਵੀ ਚਾਹੇ ਸੜਕਾਂ ਜਾਮ ਕੀਤੀਆਂ ਕੇਂਦਰ ਨੇ, ਚਾਹੇ ਰੇਲ ਆ, ਉਹਦਾ ਆਮ ਜਨਤਾ ਨੂੰ ਤਾਂ ਅਸਰ ਤਾਂ ਪੈਂਦਾ ਹੀ ਹੈਗਾ, ਇਹ 'ਚ ਕੋਈ ਰੌਲਾ ਨਹੀਂ ਹੈ। ਪਰ ਲੋਕ ਤਾਂ ਜਾਣਦੇ ਹੈਗੇ ਵੀ ਸਾਡੇ ਪਬਲਿਕ ਇੰਟਰਸਟ ਨੇ, ਸਾਡੇ ਕੋਲ ਨਿੱਜੀ ਇੰਟਰਸਟ ਨਹੀਂ ਹੈਗੇ, ਤਾਂ ਲੋਕ ਸਾਡੇ ਸਮਰਥਨ ਨੇ। ਜੋ ਕੁਝ ਵੀ ਰੇਲ ਸੜਕ ਜਾਂ ਸੜਕ ਜਾਮ ਆ, ਉਹਦੇ ਲਈ ਕੇਂਦਰ ਜ਼ਿੰਮੇਵਾਰ ਹੈ ਵਿਸ਼ੇਸ਼ ਕਰਕੇ।
ਪਰ ਕੇਂਦਰ ਤਾਂ ਕਹਿ ਰਹੀ ਹੈ ਕਿ ਜਿਹੜਾ ਇਹ ਅੰਦੋਲਨ ਹੈ, ਇਹਦਾ ਏਜੰਡਾ ਕਿਸਾਨੀ ਨਹੀਂ ਸਗੋਂ ਬੀਜੇਪੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਅਤੇ ਖਮਿਆਜ਼ਾ ਆਮ ਲੋਕ ਭੁਗਤ ਰਹੇ ਨੇ, ਪੰਜਾਬ ਦਾ ਨੁਕਸਾਨ ਹੋ ਰਿਹਾ।
ਦੇਖੋ, ਐ ਨਹੀਂ ਹੈਗਾ, ਸੱਤਾ ਜਿਹੜਾ ਸੁੱਖ ਆ ਭਾਜਪਾ ਨੇ 10 ਸਾਲ ਮਾਣਿਆ, ਸਵਾਲ ਉਹਨਾਂ ਕੋਲ ਆ, ਠੀਕ ਆ। ਹੁਣ ਸਵਾਲ ਕਰਨਾ, ਪੀਸਫੁਲੀ ਢੰਗ ਨਾਲ ਆਪਣਾ ਅੰਦੋਲਨ ਕਰਕੇ ਆਪਣੀਆਂ ਮੰਗਾਂ ਮਨਾਉਣਾ, ਹੁਣ ਉਹਨੂੰ ਭਾਜਪਾ ਵਿਰੋਧੀ ਧਿਰਾਂ ਦੇ ਨਾਂ 'ਤੇ ਜਾਂ ਉਹਨਾਂ ਦੇ ਮੋਢਿਆਂ 'ਤੇ ਸੁੱਟ ਕੇ ਆਪ ਬਚਣਾ ਚਾਹੁੰਦੀ, ਬਚਿਆ ਨਹੀਂ ਜਾਣਾ ਹੈਗਾ। ਉਹਨਾਂ ਨੇ 10 ਸਾਲ ਰਾਜ ਕੀਤਾ, ਉਹ ਸਾਡੇ ਸਵਾਲਾਂ ਦੇ ਅੱਜ ਜਵਾਬ ਦੇਣ ਤੋਂ ਭੱਜ ਰਹੇ ਨੇ, ਜਦ ਕਿ ਉਹਨਾਂ ਨੇ ਕੀਤਾ ਨਹੀਂ। ਜੇ ਉਹਨਾਂ ਨੂੰ ਇੰਨਾ ਹੀ ਯਕੀਨ ਆ, ਠੀਕ ਆ, ਭਾਵੇਂ ਵਿਰੋਧੀ ਦਲ ਹੋਣ, ਭਾਵੇਂ ਕਿਸਾਨ ਮਜ਼ਦੂਰ ਹੋਣ, ਉਹਨਾਂ ਨੂੰ ਡਰ ਕੀ ਹੈਗਾ ਜੇ ਉਹਨਾਂ ਨੇ ਵਧੀਆ ਕੰਮ ਕੀਤਾ ਹੈਗਾ ਤਾਂ? ਉਹਨਾਂ ਦੇ ਪਾਪ ਕੰਮ ਦੇ ਆ ਹੁਣ ਜੋ ਉਹਨਾਂ ਨੇ ਜ਼ੁਲਮ ਕੀਤਾ ਸਾਡੇ ਤੇ।
ਸੋ ਬਾਕੀ ਹੁਣ ਅੱਗੇ ਜਿਸ ਤਰ੍ਹਾਂ ਦੇ ਨਾਲ ਖੁੱਲੀ ਮੀਟਿੰਗ ਦਾ ਸੱਦਾ ਦਿੱਤਾ ਜਾਂਦਾ ਹੈ ਕਿ ਉਹ ਪਹਿਲਾਂ ਤਾਂ ਸੁਨੀਲ ਜਾਖੜ ਕਹਿੰਦੇ ਸੀਗੇ ਕਿ ਆਓ ਖੁੱਲੇ ਆਪਾਂ ਬਹਿਸਬਾਜ਼ੀ ਕਰ ਲੈਣ, ਫਿਰ ਕਿਸਾਨ ਆਗੂਆਂ ਦੇ ਵੱਲੋਂ ਬਕਾਇਦਾ ਰੱਖੀ ਜਾਂਦੀ, ਫਿਰ ਪੇਚ ਕਿੱਥੇ ਅਸਿਆ ਕਿ ਕਿਉਂ ਇਹ ਗੱਲਬਾਤ ਸਿਰੇ ਨਹੀਂ ਚੜ੍ਹ ਪਾ ਰਹੀ?
ਨਾ ਦੇਖੋ, ਇਹ ਨੈਤਿਕਤਾ ਹੁੰਦੀ ਆ। ਸਾਨੂੰ ਉਹਨਾਂ ਨੇ ਚੈਲੰਜ ਕੀਤਾ ਵੀ ਸਾਡੇ ਨਾਲ ਬਹਿ ਕੇ ਨਿਬੜ ਜਾਓ। ਉਹਨਾਂ ਦਾ ਵਧੀਆ ਫੈਸਲਾ ਸੀ, ਕਹਿੰਦੇ ਬਹਿ ਕੇ ਨਿਬੜ ਲਓ, ਪਰ ਜੇ ਤਾਂ ਉਹ ਆ ਨਾ, ਉਹ ਫੇਰ ਰੱਖ ਲੈਣ ਕੋਈ, ਅਸੀਂ ਆਉਣ ਨੂੰ ਤਿਆਰ ਹੈਗੇ ਆ। ਤਾਂ ਭਾਜਪਾ ਕੋਲੇ ਸਾਡੇ ਸਵਾਲਾਂ ਦੇ ਜਵਾਬ ਹੈ ਨਹੀਂਗੇ। ਜੇ ਉਹ ਵਾਕਿਆ ਨੈਤਿਕ ਤੌਰ ਤੇ ਜਾਂ ਅਖਲਾਕੀ ਤੌਰ ਤੇ ਆਪਣੇ ਆਪ ਨੂੰ ਸਹੀ ਮੰਨਦੇ ਆ ਤੇ ਬਹਿ ਕੇ ਕਰ ਲੈਣ ਗੱਲ, ਪਤਾ ਲੱਗ ਜੂ ਸਾਰੇ ਸਾਹਮਣੇ ਵੀ ਕੀ ਸਹੀ ਹੈ ਕੀ ਗਲਤ ਆ।
ਹੁਣ ਦੋ ਜਥੇਬੰਦੀਆਂ ਇਸ ਮੋਰਚੇ ਦੀ ਅਗਵਾਈ ਕਰ ਰਹੀਆਂ ਨੇ, ਬਾਕੀਆਂ ਦੀ ਕਮੀ ਕਿਉਂ ਖਲ ਰਹੀ ਹੈ? ਬਾਕੀ ਕਿੱਥੇ ਹੈਗੇ ਨੇ?
ਐ ਨਹੀਂ ਹੈਗਾ। ਦੇਖੋ, ਮੋਰਚੇ ਦੇ ਵਿੱਚ ਪੰਜਾਬ ਦੀਆਂ ਲਗਭਗ ਦੋਵਾਂ ਫੋਰਮਾਂ ਦੀਆਂ 30-31 ਜਥੇਬੰਦੀਆਂ ਨੇ, ਠੀਕ ਹੈ ਜੀ। ਤਾਂ ਉਹਨੂੰ ਪ੍ਰੈਜ਼ੈਂਟ ਐ ਕਿਵੇਂ ਕਰਨਾ ਵੀ ਦੋ ਜਥੇਬੰਦੀਆਂ ਨੇ, ਠੀਕ ਨਹੀਂ ਹੈਗਾ। ਮੋਰਚੇ ਵਿੱਚ ਪੂਰਾ ਦੇਸ਼ ਹੈਗਾ, ਦੇਸ਼ ਦੀਆਂ ਜਥੇਬੰਦੀਆਂ, ਹਾਂ ਕਿਸੇ ਦੀ ਸਮਰੱਥਾ ਜ਼ਿਆਦਾ ਹੋ ਸਕਦੀ, ਕਿਸੇ ਦੀ ਘੱਟ ਹੋ ਸਕਦੀ ਆ, ਪਰ ਸਰਕਾਰ ਵੱਲੋਂ ਉਹਨੂੰ ਪੇਸ਼ਕਾਰੀ ਇਸ ਢੰਗ ਨਾਲ ਕੀਤਾ ਜਾ ਰਿਹਾ।
ਕੀ ਲੱਗਦਾ ਕਿ ਜੇਕਰ ਸਾਰੇ ਇੱਕੋ ਮੰਚ ਤੇ ਇਕੱਠੇ ਹੁੰਦੇ, ਸਾਂਝੇ ਤੌਰ ਤੇ ਇੱਕੋ ਪਲੇਟਫਾਰਮ ਤੋਂ ਆਵਾਜ਼ ਬੁਲੰਦ ਕਰਦੇ, ਵੱਧ ਇਫੈਕਟ ਪੈਂਦਾ ਉਹਦਾ?
ਹਾਂ ਦੇਖੋ, ਦੋ ਗੱਲਾਂ ਨੇ, ਇਹ ਸਹੀ ਗੱਲ ਆ, ਐਂ ਹੀ ਸੀਗਾ ਵੀ ਦੇਖੋ ਘੱਟੋ ਘੱਟ ਪ੍ਰੋਗਰਾਮ 'ਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਵਿਚਾਰਕ ਜਾਂ ਆਪਸੀ ਮਤਭੇਦ ਰਹਿੰਦੇ ਹੁੰਦੇ ਆ, ਰਹਿਣ ਦਿੱਤੇ ਜਾਣੇ ਚਾਹੀਦੇ ਆ। ਹੁਣ ਦੇਖੋ, ਕੋਈ ਸੰਘਰਸ਼ ਹੀ ਨਹੀਂ ਕਰਨਾ ਚਾਹੁੰਦਾ, ਫਿਰ ਉਹਨੂੰ ਆਪਾਂ ਜ਼ਬਰਦਸਤੀ ਦਾ ਲਿਆ ਨਹੀਂ ਸਕਦੇ ਅੱਗੇ ਦੇ ਵਿੱਚ।
ਕੋਈ ਨਾਰਾਜ਼ਗੀ ਹੈ?
ਨਾ ਮੈਂ ਦੇਖੋ, ਨਾਰਾਜ਼ਗੀਆਂ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਵੀ ਨੇ, ਇਹਨਾਂ ਦੀਆਂ ਵੀ ਹੋ ਸਕਦੀਆਂ ਆਪੋ 'ਚ ਦੀ, ਪਰ ਵੱਡੇ ਹਿੱਤ ਹੈ ਨਾ ਕਿਸਾਨੀ ਵਾਸਤੇ, ਉਹ ਛੱਡ ਤੇ ਪ੍ਰੋਗਰਾਮ, ਬਾਅਦ ਚ ਦੇਖ ਲਾਂਗੇ ਕੌਣ ਸਹੀ ਹੈ ਕੌਣ ਗਲਤ ਆ। ਅਸੀਂ ਦੇਸ਼ ਦੀ ਅਗਵਾਈ ਕਰਨੀ ਆ, ਦੇਸ਼ ਦੇ ਕਿਸਾਨ ਮਜ਼ਦੂਰ ਲਈ ਲੜਨਾ, ਸਾਨੂੰ ਇਕੱਠਿਆਂ ਨੂੰ ਸੰਘਰਸ਼ ਕਰਨਾ ਚਾਹੀਦਾ, ਬਾਅਦ ਚ ਦੇਖਾਂਗੇ ਕੀ ਗਲਤ ਆ ਕੀ ਸਹੀ।
ਕਿ ਹੁਣ ਜਿਹੜੀ ਜਥੇਬੰਦੀਆਂ ਸੰਘਰਸ਼ ਕਰ ਰਹੇ ਨੇ, ਉਹੀ ਕਿਸਾਨ ਉਹਨਾਂ ਨਾਲ ਜੁੜੇ ਹੋਏ ਨੇ, ਉਹੀ ਕਿਸਾਨ ਉਹਨਾਂ ਜਥੇਬੰਦੀਆਂ ਨਾਲ ਜੁੜੇ। ਕੀ ਸਾਂਝੀਆਂ ਮੰਗਾਂ ਨਹੀਂ ਹੈਗੀਆਂ ਸਾਰਿਆਂ ਦੇ, ਕੀ ਅਲੱਗ-ਅਲੱਗ ਨੇ?
ਨਹੀਂ, ਇਹੀ ਸਵਾਲ ਹੈ ਵੀ ਸਾਡਾ ਦੁਸ਼ਮਣ ਵੀ ਸਾਂਝਾ, ਮੋਦੀ ਸਰਕਾਰ ਜਿਹਦੇ ਖਿਲਾਫ ਲੜਨਾ, ਮੰਗਾਂ ਵੀ ਸਾਂਝੀਆਂ ਤੇ ਅੰਦੋਲਨ ਵੀ ਸਾਂਝਾ ਹੋਣਾ ਚਾਹੀਦਾ।
ਸਾਡੀ ਤਾਂ ਇਹੀ ਸਮਝ ਹੈ।
ਹੁਣ ਜਿਵੇਂ ਕਿ ਤੁਸੀਂ ਕਿਹਾ ਗਿਆ ਕਿ ਜਿਹੜੇ ਕਿ ਭਾਜਪਾ ਦੇ ਉਮੀਦਵਾਰ ਨੇ, ਇਹਨਾਂ ਤੋਂ ਸਵਾਲ ਕਰੋ, ਭਾਜਪਾ ਆਗੂਆਂ ਤੋਂ ਸਵਾਲ ਕਰੋ, ਤੁਸੀਂ ਅਪੀਲ ਕੀਤੀ ਹੈ। ਹੁਣ ਕਈ ਜਗ੍ਹਾ ਤੇ ਵਿਰੋਧ ਵੀ ਹੋ ਰਿਹਾ ਬੀਜੇਪੀ ਦਾ। ਕੀ ਲੱਗਦਾ ਕਿ ਇਲੈਕਸ਼ਨ ਤੇ ਕੋਈ ਇਫੈਕਟ ਪਵੇ ਜਾਂ ਫਿਰ ਵੋਟ ਦੇ ਅਧਿਕਾਰ ਨੂੰ ਲੈ ਕੇ ਵੀ ਤੁਸੀਂ ਕੋਈ ਲਾਮਬੰਦੀ ਕੀਤੀ ਹੈਗੀ ਹੈ?
ਹਾਂ, ਦੇਖੋ, ਸਵਾਲ ਹੀ ਵੋਟਾਂ ਡਿਸਾਈਡ ਕਰਦੇ ਆ। ਲੋਕ ਮੁੱਦਿਆਂ ਨਾਲ ਜੁੜ ਕੇ, ਜਿਹੜੀ ਪਾਰਟੀ ਜ਼ੁਲਮ ਕਰ ਰਹੀ ਆ, ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨ ਰਹੇਗੀ, ਲੋਕ ਮਨਾਂ ਵਿੱਚ ਉਹਦੇ ਪ੍ਰਤੀ ਨਫ਼ਰਤ ਹੋਊਗੀ, ਉਹ ਨਫ਼ਰਤ ਹੀ ਵੋਟ ਦਾ ਡਿਸੀਜਨ ਕਰੂਗੀ, ਇਹ 'ਚ ਕੋਈ ਰੌਲਾ ਨਹੀਂ।
ਜੀ, ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ 100 ਦਿਨ ਪੂਰੇ ਹੋਣ ਦੇ ਉੱਪਰ ਸ਼ੰਭੂ, ਖਨੌਰੀ, ਡੱਬਵਾਲੀ ਅਤੇ ਰਤਨਵਾਲ ਜਿਹੜਾ ਬਾਰਡਰ ਹੈ, ਉਸ ਦੇ ਉੱਪਰ ਵੱਡਾ ਦੀ ਜਿਹੜਾ ਇਕੱਠ ਕੀਤਾ ਜਾਵੇਗਾ। ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿ ਕਿਸਾਨ ਇਕੱਠੇ ਹੋਣਗੇ ਅਤੇ ਉਹਨਾਂ ਦਾ ਕਹਿਣਾ ਕਿ ਉਦੋਂ ਤੱਕ ਇਹ ਸੰਘਰਸ਼ ਚੱਲਦਾ ਰਹੇਗਾ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸੋ ਜਿਹੜੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।